ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਇੱਕ ਵਧੀਆ ਸੂਟ ਬੂਟ ਪਹਿਨੇ ਹੋਏ ਇੱਕ ਮੁੰਡਾ ਗੱਡੀ ਦੇ ਵਿੱਚੋਂ ਉਤਰਦਾ ਤੇ ਨਾਲ ਉਹਦੇ ਇੱਕ ਕੁੜੀ ਹੁੰਦੀ ਆ, ਬਹੁਤ ਮਾਡਰਨ ਕੁੜੀ ਹੁੰਦੀ ਆ, ਜਿਹਦੇ ਕਿ ਛੋਟੇ ਕੱਪੜੇ ਪਾਏ ਹੁੰਦੇ ਆ ਤੇ ਉਹ ਮੁੰਡਾ ਵੀ ਪੜ੍ਹਿਆ ਲਿਖਿਆ ਅਮੀਰ ਫੈਮਿਲੀ ਚੋਂ ਲੱਗਦਾ ਹੁੰਦਾ। ਦੋਨੋਂ ਜਾਣੇ ਇੱਕ ਮਹਿੰਗੀ ਗੱਡੀ ਦੇ ਵਿੱਚੋਂ ਉਤਰਦੇ ਆ ਤੇ ਇੱਕ ਕੈਫੇ ਦੇ ਵਿੱਚ ਵੜ ਜਾਂਦੇ ਆ। ਕੈਫੇ ਦੇ ਅੰਦਰ ਜਾ ਕੇ ਉਹ ਸੋਫੇ ਤੇ ਬਹਿੰਦੇ ਆ ਤੇ ਇੰਨੇ ਉੱਥੇ ਵੇਟਰ ਆਉਂਦਾ। ਵੇਟਰ ਜਦੋਂ ਉਹਨਾਂ ਨੂੰ ਪੁੱਛਦਾ ਕਿ ਹਨਾ ਕੀ ਆਰਡਰ ਕਰਨਾ, ਤਾਂ ਉਹ ਮੁੰਡਾ ਜਿਹੜਾ ਉਹ ਕੁੜੀ ਨੂੰ ਕਹਿੰਦਾ ਆਪਣੇ ਨਾਲ ਦੀ ਨੂੰ ਵੀ ਕੀ ਮੰਗਾਉਣਾ ਤੂੰ ਵੇਖ ਲਾ। ਉਹ ਕੁੜੀ ਹੈ ਜਿਹੜੀ ਉਹ ਲਿਸਟ ਚੈੱਕ ਕਰਨ ਲੱਗ ਜਾਂਦੀ ਹੈ ਕਿ ਇੱਥੇ ਕੀ ਕੀ ਆ। ਚਲੋ ਉਹ ਮੁੰਡਾ ਜਿਹੜਾ ਉਹ ਆਸੇ-ਪਾਸੇ ਵੇਖ ਰਿਹਾ ਹੁੰਦਾ ਤੇ ਇੰਨੇ ਉਹਦੀ ਨਜ਼ਰ ਪੈਂਦੀ ਆ ਇੱਕ ਪ੍ਰੈਗਨੈਂਟ ਔਰਤ ਆ ਜਿਹੜੀ ਕਿ ਗਾਹਕਾਂ ਨੂੰ ਖਾਣਾ ਪਰੋਸ ਰਹੀ ਹੁੰਦੀ ਆ, ਉੱਥੇ ਐਜ਼ ਆ ਵੇਟਰ ਕੰਮ ਕਰ ਰਹੀ ਹੁੰਦੀ ਆ। ਉਸ ਔਰਤ ਨੂੰ ਵੇਖ ਕੇ ਉਸ ਮੁੰਡੇ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਤੇ ਉਹ ਸੋਚਦਾ ਵੀ ਇਹ ਸੀਮਾ ਹੀ ਆ, ਤੇ ਉਹ ਉੱਠ ਕੇ ਸੀਮਾ ਵੱਲ ਜਾਣ ਦੀ ਕੋਸ਼ਿਸ਼ ਕਰਦਾ ਤਾਂ ਜਿਹੜੀ ਉਹਦੇ ਨਾਲ ਕੁੜੀ ਬੈਠੀ ਸੀ ਉਹ ਉਹਨੂੰ ਕਹਿੰਦੀ ਆ ਕਿ ਤੁਸੀਂ ਕਿੱਥੇ ਜਾ ਰਹੇ ਹੋ ਵਿਵੇਕ? ਉਹ ਕਹਿੰਦਾ ਕਿ ਤੈਨੂੰ ਪਤਾ ਤਾਨੀਆ, ਮੈਂ ਤੈਨੂੰ ਦੱਸਿਆ ਸੀ ਨਾ ਕਿ ਪਹਿਲਾਂ ਮੈਂ ਮੈਰਿਡ ਸੀ, ਉਹ ਜਿਹੜੀ ਔਰਤ ਫਿਰਦੀ ਆ ਉਹ ਮੇਰੀ ਐਕਸ ਵਾਈਫ ਆ। ਇਹ ਗੱਲ ਸੁਣ ਕੇ ਜਿਹੜੀ ਤਾਨੀਆ ਗੀ ਉਹਨੂੰ ਗੁੱਸਾ ਆ ਜਾਂਦਾ ਤੇ ਉਹ ਉੱਠ ਕੇ ਚਲੀ ਜਾਂਦੀ ਆ। ਉਹ ਕਹਿੰਦਾ ਵੀ ਤੂੰ ਗੱਲ ਤਾਂ ਸੁਣ ਲੈ ਮੇਰੀ ਤਾਨੀਆ, ਤਾਨੀਆ, ਉਹ ਇੱਦਾਂ ਆਵਾਜ਼ ਮਾਰਦਾ, ਪਰ ਤਾਨੀਆ ਵਿਵੇਕ ਦੀ ਕੋਈ ਗੱਲ ਨਹੀਂ ਸੁਣਦੀ ਤੇ ਵਿਵੇਕ ਉਹਦੇ ਪਿੱਛੇ ਪਿੱਛੇ ਚਲਿਆ ਜਾਂਦਾ। ਪਰ ਉਹ ਪਿੱਛੇ ਮੁੜ ਮੁੜ ਕੇ ਵੇਖਦਾ ਸੀ ਸੀਮਾ ਵੱਲ। ਉਹਨੂੰ ਇਹ ਸੀ ਕਿ ਮੈਂ ਸੀਮਾ ਨਾਲ ਗੱਲ ਕਰਾਂ, ਪਰ ਸੀਮਾ ਨੇ ਉਹਨੂੰ ਇਗਨੋਰ ਕਰਤਾ ਸੀ। ਸੀਮਾ ਦਾ ਨਰਮ ਚਿਹਰਾ ਇੱਕ ਸਖਤ ਚਿਹਰੇ ਦੇ ਵਿੱਚ ਬਦਲ ਗਿਆ ਸੀ ਜਦੋਂ ਵਿਵੇਕ ਉਹਦੇ ਵੱਲ ਵੇਖ ਰਿਹਾ ਸੀ, ਕਿਉਂਕਿ ਸੀਮਾ ਨਹੀਂ ਚਾਹੁੰਦੀ ਸੀ ਕਿ ਵਿਵੇਕ ਉਹਨੂੰ ਬੁਲਾਵੇ। ਚਲੋ ਵਿਵੇਕ ਮਿੰਨਤਾਂ ਕਰਦਾ ਕਰਦਾ ਤਾਨੀਆ ਦੀ ਉਹਦੇ ਪਿੱਛੇ ਜਾਂਦਾ ਤੇ ਤਾਨੀਆ ਜਿਹੜੀ ਆਟੋ ਵਾਲੇ ਨੂੰ ਰੋਕਦੀ ਆ ਤੇ ਆਟੋ ਦੇ ਵਿੱਚ ਚੜ੍ਹ ਕੇ ਜਾਣ ਲੱਗਦੀ ਆ। ਤਾਂ ਵਿਵੇਕ ਉਹਨੂੰ ਰੋਕਦਾ ਕਿ ਤਾਨੀਆ ਠੀਕ ਆ ਜੇ ਤੈਨੂੰ ਗੁੱਸਾ ਆਇਆ, ਪਰ ਤੂੰ ਆਟੋ 'ਚ ਨਾ ਜਾ, ਮੈਂ ਤੈਨੂੰ ਗੱਡੀ 'ਤੇ ਛੱਡ ਕੇ ਆਉਣਾ। ਤੇ ਚਲੋ ਕਹਿੰਦੀ ਵੀ ਨਹੀਂ, ਮੈਂ ਨਹੀਂ ਤੇਰੇ ਨਾਲ ਰਹਿਣਾ ਤੇ ਨਾ ਮੈਂ ਤੇਰੇ ਨਾਲ ਜਾਣਾ। ਉਹ ਜਿੱਦ ਕਰਕੇ ਆਟੋ ਲੈ ਕੇ ਚਲੀ ਜਾਂਦੀ ਹੈ। ਚਲੋ ਵਿਵੇਕ ਉੱਥੇ ਹੀ ਖੜ੍ਹਾ ਰਹਿ ਜਾਂਦਾ। ਉਸ ਤੋਂ ਬਾਅਦ ਵਿਵੇਕ ਆਪਣੀ ਗੱਡੀ ਦੇ ਵਿੱਚ ਬਹਿੰਦਾ ਤੇ ਸਿੱਧਾ ਘਰ ਆ ਜਾਂਦਾ। ਘਰ ਆ ਕੇ ਉਹ ਬਹੁਤ ਪਰੇਸ਼ਾਨ ਹੁੰਦਾ, ਉਹਦਾ ਮਨ ਬੇਚੈਨ ਹੁੰਦਾ। ਉਹ ਇਹ ਸੋਚ ਰਿਹਾ ਹੁੰਦਾ ਵੀ ਸੀਮਾ ਪ੍ਰੈਗਨੈਂਟ ਸੀ, ਉਹਦਾ ਪੇਟ ਵਧਿਆ ਹੋਇਆ ਸੀ, ਕੀ ਸੀਮਾ ਦੇ ਪੇਟ ਵਿੱਚ ਮੇਰਾ ਬੱਚਾ ਸੀ? ਇਹੀ ਗੱਲ ਉਹਨੂੰ ਵਾਰ-ਵਾਰ ਤੰਗ ਕਰ ਰਹੀ ਹੁੰਦੀ ਆ ਤੇ ਉਹਦਾ ਦਿਲ ਕਰਦਾ ਹੁੰਦਾ ਕਿ ਉਹ ਉੱਚੀ ਉੱਚੀ ਰੋਵੇ। ਉਹ ਆਪਣੀ ਮਾਂ ਦੇ ਕੋਲ ਜਾਂਦਾ ਤੇ ਆਪਦੀ ਮਾਂ ਨੂੰ ਦੱਸਣ ਦੀ ਕੋਸ਼ਿਸ਼ ਕਰਦਾ, ਪਰ ਉਹਦੇ ਤੋਂ ਗੱਲ ਨਹੀਂ ਹੁੰਦੀ।
ਤੇ ਉਸ ਤੋਂ ਬਾਅਦ ਉਹ ਆਪਣੇ ਰੂਮ ਦੇ ਵਿੱਚ ਆਉਂਦਾ ਤੇ ਉਹ ਨਾ ਬੋਤਲ ਕੱਢਦਾ ਤੇ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ। ਤੇ ਵਿਵੇਕ ਉਸ ਦਿਨ ਹੀ ਸ਼ਰਾਬ ਪੀਂਦਾ ਸੀ ਜਿੱਦਣ ਉਹ ਕਿਤੇ ਬਹੁਤ ਜ਼ਿਆਦਾ ਦੁਖੀ ਹੋਵੇ। ਚਲੋ ਉਹ ਡਰਿੰਕ ਕਰਦਾ ਤੇ ਉਸ ਤੋਂ ਬਾਅਦ ਉਹਨੂੰ ਨਸ਼ਾ ਹੋ ਜਾਂਦਾ। ਨਸ਼ੇ ਵਿੱਚ ਵੀ ਉਹਨੂੰ ਸੀਮਾ ਦਾ ਹੀ ਚਿਹਰਾ, ਉਹਦੀ ਹਾਲਤ ਦਿਖਾਈ ਦਿੰਦੀ ਆ ਤੇ ਉਹ ਤਾਨੀਆ ਬਾਰੇ ਬਿਲਕੁਲ ਭੁੱਲ ਚੁੱਕਿਆ ਹੁੰਦਾ, ਸੀਮਾ ਹੀ ਉਹਦੇ ਯਾਦ ਆ ਰਹੀ ਹੁੰਦੀ ਆ। ਚਲੋ ਉਹ ਨਸ਼ੇ ਦੇ ਵਿੱਚ ਸੌਂ ਜਾਂਦਾ। ਉਹਦੀ ਮਾਂ ਉਹਨੂੰ ਖਾਣਾ ਖਾਣ ਨੂੰ ਕਹਿਣ ਆਉਂਦੀ ਆ, ਪਰ ਉਹ ਸੁੱਤਾ ਪਿਆ ਹੁੰਦਾ ਤੇ ਉਹਦੀ ਮਾਂ ਜਿਹੜੀ ਉਹ ਚੁੱਪ ਕਰਕੇ ਮੁੜ ਜਾਂਦੀ ਆ। ਉਹ ਇਹ ਨੋਟ ਕਰਦੀ ਆ ਵੀ ਜਦੋਂ ਵਿਵੇਕ ਆਇਆ ਤਾਂ ਉਦੋਂ ਦਾ ਇਹ ਉਦਾਸ ਸੀ ਤੇ ਉਹਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਇਹਨੇ ਡਰਿੰਕ ਕੀਤੀ ਆ। ਫਿਰ ਉਹ ਉਹਨੂੰ ਜਗਾਉਂਦੀ ਨਹੀਂ, ਕਿਉਂਕਿ ਉਹਨੂੰ ਪਤਾ ਸੀ ਵੀ ਵਿਵੇਕ ਜਦੋਂ ਵੀ ਡਰਿੰਕ ਕਰਦਾ ਸੀ ਤੇ ਉਹ ਸੌਂ ਜਾਂਦਾ ਸੀ, ਫਿਰ ਜੇ ਉਹਨੂੰ ਉਠਾਇਆ ਜਾਂਦਾ ਤੇ ਫਿਰ ਉਹ ਤੰਗ ਹੁੰਦਾ ਸੀ, ਗੁੱਸਾ ਆਉਂਦਾ ਸੀ ਉਹਨੂੰ। ਇਸ ਕਰਕੇ ਉਹਦੀ ਮਾਂ ਨੇ ਉਹਨੂੰ ਜਗਾਇਆ ਨਾ। ਚਲੋ ਅਗਲੀ ਸਵੇਰ ਵਿਵੇਕ ਉੱਠਦਾ ਤੇ ਉਹ ਮਨ ਦੇ ਵਿੱਚ ਇਹ ਸੋਚਦਾ, ਪਹਿਲਾਂ ਉਹ ਤਾਨੀਆ ਨੂੰ ਫੋਨ ਕਰਦਾ, ਤਾਨੀਆ ਉਹਦਾ ਫੋਨ ਨਹੀਂ ਚੁੱਕਦੀ। ਫਿਰ ਉਹ ਉਹਨੂੰ ਮੈਸੇਜ ਕਰਦਾ ਕਿ ਤਾਨੀਆ, ਮੈਂ ਤੇਰੇ ਤੋਂ ਕੁਝ ਵੀ ਲੁਕੋਇਆ ਨਹੀਂ ਸੀ, ਆਪਣੇ ਰਿਸ਼ਤਾ ਜੁੜੇ ਨੂੰ ਨਾ ਛੇ ਮਹੀਨੇ ਹੋ ਗਏ ਆ ਹੈ ਨਾ, ਤੇ ਮੈਂ ਤੈਨੂੰ ਸਾਰਾ ਕੁਛ ਦੱਸਿਆ ਸੀ ਵੀ ਮੇਰੀ ਪਤਨੀ ਸੀ ਤੇ ਉਹਨੂੰ ਮੈਂ ਛੱਡ ਦਿੱਤਾ ਆ। ਤੇ ਉਹ ਕਹਿੰਦੀ ਆ, ਰਿਪਲਾਈ ਕਰਦੀ ਆ ਮੈਸੇਜ ਦਾ ਵੀ ਫਿਰ ਜੇ ਤੂੰ ਉਹਨੂੰ ਛੱਡ ਹੀ ਚੁੱਕਿਆ ਸੀ, ਫਿਰ ਤੂੰ ਆਪਣੀ ਪਤਨੀ ਨੂੰ ਵੇਖ ਕੇ ਉਹਦੇ ਵੱਲ ਜਾਣ ਦੀ ਕੋਸ਼ਿਸ਼ ਕਿਉਂ ਕਰ ਰਿਹਾ ਸੀ? ਦੇਖੋ ਵਿਵੇਕ, ਤੁਹਾਡਾ ਇੱਕ ਅਤੀਤ ਰਿਹਾ ਗਾ, ਤੁਹਾਨੂੰ ਕੀ ਮੈਨੂੰ ਕੀ ਪਤਾ ਤੁਸੀਂ ਆਪਦੇ ਅਤੀਤ ਵੱਲ ਕਦੇ ਖਿੱਚੇ ਜਾਓ। ਮੇਰਾ ਹੈ ਨਾ ਮੇਰਾ ਤੁਹਾਡੇ ਨਾਲ ਜਿਹੜਾ ਰਿਸ਼ਤਾ ਗਾ ਹੈਗਾ ਵਧੀਆ, ਮੈਂ ਮੰਨਦੀ ਹਾਂ, ਪਰ ਜਦੋਂ ਤੁਸੀਂ ਕੱਲ੍ਹ ਸੀਮਾ ਨੂੰ ਇਸ ਹਾਲਤ ਦੇ ਵਿੱਚ ਦੇਖਿਆ ਤੇ ਤੁਸੀਂ ਉਹਦੇ ਵੱਲ ਭੱਜੇ ਜਾਣ ਨੂੰ ਤਿਆਰ ਸੀ, ਇਸ ਕਰਕੇ ਮੈਂ ਰਿਸਕ ਨਹੀਂ ਲੈ ਸਕਦੀ, ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਤੇ ਉਹ ਕਹਿੰਦਾ ਵੀ ਰਿਸ਼ਤੇ ਇੰਨੀ ਜਲਦੀ ਖਤਮ ਹੋ ਜਾਂਦੇ ਆ? ਉਹ ਕਹਿੰਦੀ ਵੀ ਜਦੋਂ ਤੂੰ ਸੀਮਾ ਨਾਲ ਇੰਨੀ ਜਲਦੀ ਰਿਸ਼ਤਾ ਖਤਮ ਕਰ ਸਕਦਾ ਤੇ ਫਿਰ ਆਪਣਾ ਰਿਸ਼ਤਾ ਕਿਉਂ ਨਹੀਂ ਖਤਮ ਹੋ ਸਕਦਾ? ਮੈਂ ਤੇਰੇ 'ਤੇ ਬਲੀਵ ਨਹੀਂ ਕਰ ਸਕਦੀ। ਚਲੋ ਜਦੋਂ ਉਹ ਇਹ ਕਹਿ ਕਹਿ ਕੇ ਹੈ ਨਾ ਫੋਨ 'ਚੋਂ ਉਹਨੂੰ ਬਲੋਕ ਕਰ ਦਿੰਦੀ ਆ, ਉਹ ਸਮਝ ਜਾਂਦਾ, ਕਈ ਮੈਸੇਜ ਕਰਦਾ। ਮੁੜ ਕੇ ਉਹ ਸੋਚਦਾ ਵੀ ਮੈਨੂੰ ਤਾਨੀਆ ਬਾਰੇ ਨਹੀਂ ਸੋਚਣਾ ਚਾਹੀਦਾ, ਉਹ ਸੀਮਾ ਬਾਰੇ ਹੀ ਸੋਚਦਾ। ਤੇ ਉਸ ਤੋਂ ਬਾਅਦ ਉਹ ਕੋਸ਼ਿਸ਼ ਕਰਦਾ ਵੀ ਮੈਂ ਸੀਮਾ ਬਾਰੇ ਪਤਾ ਕਰਾਂ। ਜਿਹੜੇ ਹੋਟਲ ਦੇ ਵਿੱਚ ਸੀਮਾ ਕੰਮ ਕਰਦੀ ਸੀ ਉਹ ਉੱਥੇ ਜਾਂਦਾ ਤੇ ਜਾ ਕੇ ਉਹ ਸੀਮਾ ਨੂੰ ਲੱਭਣ ਦੀ ਕੋਸ਼ਿਸ਼ ਕਰਦਾ, ਪਰ ਸੀਮਾ ਉੱਥੇ ਨਹੀਂ ਹੁੰਦੀ। ਉਹ ਉਸ ਹੋਟਲ ਦੇ ਮੈਨੇਜਰ ਨੂੰ ਪੁੱਛਦਾ ਕਿ ਇੱਕ ਗਰਭਵਤੀ ਔਰਤ ਸੀਮਾ ਜਿਹੜੀ ਇੱਥੇ ਕੰਮ ਕਰਦੀ ਆ, ਵੀ ਉਹਦੇ ਬਾਰੇ ਤੁਸੀਂ ਕੁਛ ਦੱਸ ਸਕਦੇ ਹੋ? ਉਹ ਕਹਿੰਦੇ ਸਾਨੂੰ ਤਾਂ ਇੰਨਾ ਕੁ ਪਤਾ ਵੀ ਉਹ ਮੈਰਿਡ ਸੀ, ਉਹਦੇ ਪਤੀ ਨੇ ਉਹਨੂੰ ਛੱਡਤਾ ਤੇ ਉਹ ਗਰਭਵਤੀ ਆ, ਇਸੇ ਗੱਲ ਕਰਕੇ ਅਸੀਂ ਉਹਨੂੰ ਕੰਮ ਦਿੱਤਾ ਹੋਇਆ। ਕੰਮ ਉਹ ਤੋਂ ਅਜੇ ਇੰਨਾ ਨਹੀਂ ਹੁੰਦਾ ਕਿਉਂਕਿ ਉਹਨੂੰ ਪ੍ਰੋਬਲਮ ਆਉਂਦੀਆਂ ਨੇਗੀਆਂ, ਡਾਕਟਰੀ ਇਲਾਜ ਉਹਦਾ ਚੱਲ ਰਿਹਾ, ਕਾਫੀ ਮਹਿੰਗਾ ਇਲਾਜ ਆ, ਉਹਨੂੰ ਲੋੜ ਆ ਕਿਉਂਕਿ ਉਹ ਆਪਣੇ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਆ ਤੇ ਉਹ ਸਾਡੀਆਂ ਮਿੰਨਤਾਂ ਕਰਨ ਲੱਗ ਗਈ, ਚਲੋ ਅਸੀਂ ਕੰਮ 'ਤੇ ਰੱਖ ਲਿਆ। ਤੇ ਉਹ ਕਹਿੰਦੇ ਵੀ ਅੱਜ ਕਿਉਂ ਨਹੀਂ ਆਈ? ਉਹ ਕਹਿੰਦੇ ਵੀ ਅੱਜ ਉਹਦੀ ਡਾਕਟਰ ਦੀ ਅਪੁਆਇੰਟਮੈਂਟ ਆ। ਉਹ ਕਹਿੰਦਾ ਕਿ ਪਲੀਜ਼ ਤੁਸੀਂ ਮੈਨੂੰ ਇੰਨਾ ਪਤਾ ਕਰ ਦਿਓ ਵੀ ਕਿਹੜੇ ਡਾਕਟਰ ਦੇ ਗਈ ਆ ਉਹ।
ਤੇ ਚਲੋ ਉਹ ਨਾ ਫੋਨ ਲਾਉਂਦਾ ਸੀਮਾ ਨੂੰ। ਸੀਮਾ ਕੋਲ ਵਿਚਾਰੀ ਕੋਲ ਕੀਪੈਡ ਵਾਲਾ ਫੋਨ ਹੁੰਦਾ। ਮੈਨੇਜਰ ਉਹਨੂੰ ਕਹਿੰਦਾ ਕਿ ਸੀਮਾ, ਮੈਂ ਤਾਂ ਤੁਹਾਡੀ ਸਿਹਤ ਬਾਰੇ ਪੁੱਛਣਾ ਚਾਹੁੰਦਾ ਸੀ ਕਿ ਤੁਸੀਂ ਅੱਜ ਆਏ ਨਹੀਂ, ਤੁਸੀਂ ਠੀਕ ਹੋ? ਉਹ ਕਹਿੰਦੀ, ਸਰ, ਮੈਂ ਹੌਸਪੀਟਲ ਗਈ ਹਾਂ। ਉਹ ਕਹਿੰਦਾ, ਕਿਹੜੇ ਹੌਸਪੀਟਲੋਂ? ਉਹ ਹੌਸਪੀਟਲ ਦਾ ਨਾਮ ਦੱਸ ਦਿੰਦੀ ਆ ਤੇ ਉਹ ਜਿਹੜਾ ਮੈਨੇਜਰ ਆ ਉਹ ਵਿਵੇਕ ਨੂੰ ਪੁੱਛਦਾ ਕਿ ਚਲੋ ਹੌਸਪੀਟਲ ਦਾ ਨਾਮ ਤਾਂ ਮੈਂ ਤੁਹਾਨੂੰ ਦੱਸ ਦੂੰ, ਪਰ ਤੁਸੀਂ ਕੌਣ ਹੋ ਜਿਹੜਾ ਇੰਨੀ ਹੈ ਨਾ ਬੇਚੈਨੀ ਨਾਲ ਤੁਸੀਂ ਉਹਦੇ ਬਾਰੇ ਪੁੱਛ ਰਹੇ ਹੋ? ਤੇ ਵਿਵੇਕ ਆ ਜਿਹੜਾ ਉਹ ਸੱਚ ਦੱਸ ਦਿੰਦਾ, ਕਹਿੰਦਾ, ਸਰ, ਮੈਂ ਹੀ ਉਹਦਾ ਪਤੀ ਹਾਂ ਤੇ ਮੈਂ ਉਹਦੀ ਇਹ ਹਾਲਤ ਵੇਖ ਕੇ ਬਿਲਕੁਲ ਟੁੱਟ ਚੁੱਕਿਆ। ਮੈਂ ਉਹਨੂੰ ਛੱਡਤਾ, ਉਹਨੇ ਮੇਰੀ ਗੱਲ ਮਨਜ਼ੂਰ ਕਰ ਲਈ, ਪਰ ਮੇਰੇ ਲਈ ਇਹ ਠੀਕ ਨਹੀਂ, ਮੈਂ ਆਪਣੀ ਗਲਤੀ ਸੁਧਾਰਨਾ ਚਾਹੁੰਦਾ। ਤੇ ਉਹ ਕਹਿੰਦਾ ਵੀ ਸੀਮਾ ਦੀ ਹਾਲਤ ਬਹੁਤ ਮਾੜੀ ਆ, ਬਹੁਤ ਤਰਸਯੋਗ ਹਾਲਤ ਆ ਉਹਦੀ, ਇਸ ਹਾਲਤ ਦੇ ਵਿੱਚ ਉਹਨੂੰ ਕੰਮ ਕਰਨਾ ਪੈ ਰਿਹਾ, ਵੀ ਜੇ ਤੁਸੀਂ ਆਪਣਾ ਰਸ ਰਿਸ਼ਤਾ ਸੰਵਾਰ ਸਕਦੇ ਹੋ ਤਾਂ ਤੁਹਾਨੂੰ ਆਪਣੇ ਰਿਸ਼ਤੇ ਬਾਰੇ ਜ਼ਰੂਰ ਸੋਚਣਾ ਚਾਹੀਦਾ। ਚਲੋ ਉੱਥੋਂ ਵਿਵੇਕ ਵਿਦਾ ਲੈਂਦਾ ਤੇ ਸਿੱਧਾ ਹੌਸਪੀਟਲ ਆ ਜਾਂਦਾ। ਹੌਸਪੀਟਲ ਦੇ ਵਿੱਚ ਜਿਹੜੀ ਰਿਸੈਪਸ਼ਨਿਸਟ ਹੁੰਦੀ ਆ ਉਹਨੂੰ ਪੁੱਛਦਾ, ਉਹ ਕਹਿੰਦੀ ਕਿ ਹਾਂ, ਸੀਮਾ ਨਾਂ ਦੀ ਔਰਤ ਇੱਥੇ ਆਈ, ਉਹਦਾ ਟਰੀਟਮੈਂਟ ਇੱਥੋਂ ਹੀ ਚੱਲ ਰਿਹਾ ਤੇ ਉਹਦਾ ਇਲਾਜ ਕਾਫੀ ਮਹਿੰਗਾ ਗਾ, ਵੀ ਉਹਦੀ ਹਾਲਤ ਆ ਜਿਹੜੀ ਖਰਾਬ ਹੀ ਆ, ਉਹਦਾ ਜੋ ਹੈ ਨਾ ਬੀ ਪੀ ਵੱਧ ਜਾਂਦਾ ਗਾ ਤੇ ਬੱਚੇ ਨੂੰ ਇਹਦੇ ਕਰਕੇ ਪਰੇਸ਼ਾਨੀ ਹੋ ਸਕਦੀ ਆ, ਤੇ ਕੁਛ ਕੁ ਚੀਜ਼ਾਂ ਅਸੀਂ ਉਹਨੂੰ ਕਹੀਆਂ ਸੀ, ਟੈਸਟ ਕਰਾਉਣ ਨੂੰ ਕਹੇ ਸੀ, ਪਰ ਉਹ ਕਹਿੰਦੀ ਮੈਂ ਕਰ ਨਹੀਂ ਸਕਦੀ। ਤਾਂ ਉਹ ਕਹਿੰਦਾ, ਤੁਸੀਂ ਐਂ ਕਰੋ, ਤੁਸੀਂ ਉਹਦੇ ਸਾਰੇ ਟੈਸਟ ਕਰ ਦਿਓ ਜਿੰਨੇ ਵੀ ਲੋੜ ਆ ਤੇ ਜੋ ਦਵਾਈ ਦੀ ਲੋੜ ਆ, ਬਿੱਲ ਮੈਂ ਆਪੇ ਪੇ ਕਰੂੰ, ਪਰ ਤੁਸੀਂ ਉਹਨੂੰ ਦੱਸਣਾ ਨਹੀਂ। ਤਾਂ ਚਲੋ ਉਹ ਡਾਕਟਰ ਨਾਲ ਗੱਲ ਕਰਦੀ ਆ। ਡਾਕਟਰ ਆ ਜਿਹੜੇ ਉਹ ਸੀਮਾ ਨੂੰ ਬਿਨਾਂ ਦੱਸੇ ਹੀ ਉਹਦੇ ਸਾਰੇ ਟੈਸਟ ਆ ਜਿਹੜੇ ਕਰ ਲੈਂਦੇ ਆ। ਉਹਨੂੰ ਕਹਿੰਦੇ ਵੀ ਆਹ ਟੈਸਟ ਕਰਨਾ ਕਰਨਾ, ਤੇ ਸੀਮਾ ਕਹਿੰਦੀ ਆ ਵੀ ਮੇਰੇ ਕੋਲ ਪੈਸੇ ਹੈ ਨਹੀਂ। ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਪੈਸੇ ਦੀ ਨਾ ਫਿਕਰ ਕਰੋ, ਪਰ ਤੁਸੀਂ ਟੈਸਟ ਕਰਵਾ ਲਓ। ਉਹ ਕਹਿੰਦੀ ਵੀ ਐਂ ਕਿਉਂ ਨਾ ਫਿਕਰ ਕਰਾਂ ਹੈ ਨਾ, ਵੀ ਤੁਹਾਡਾ ਹੌਸਪੀਟਲ ਆ, ਕਿਹੜਾ ਕੋਈ ਆਏਂ ਆ ਵੀ ਇੱਥੇ ਆਸ਼ਰਮ ਖੁੱਲ੍ਹਿਆ ਹੋਇਆ ਵੀ ਤੁਸੀਂ ਜਿਹਦੇ ਮਰਜ਼ੀ ਫ੍ਰੀ 'ਚ ਟੈਸਟ ਕਰ ਦਿਓ। ਜਦੋਂ ਉਹ ਜਿੱਦ ਕਰਦੀ, ਉਹ ਕਹਿੰਦਾ ਵੀ ਤੁਸੀਂ ਟੈਸਟ ਕਰਾਓ, ਤੁਸੀਂ ਫ੍ਰੀ 'ਚ ਨਹੀਂ ਕਰਾ ਰਹੇ, ਤੁਹਾਡੇ ਟੈਸਟਾਂ ਦੀ ਫੀਸ ਕੋਈ ਦੇ ਰਿਹਾ। ਉਹ ਕਹਿੰਦੀ, ਕੌਣ ਦੇ ਰਿਹਾ? ਉਹ ਦੱਸਦੇ ਆ ਕਿ ਇੱਕ ਇਸ ਤਰ੍ਹਾਂ ਦਾ ਮੁੰਡਾ ਆਇਆ ਸੀ, ਉਹਨੇ ਕਿਹਾ ਸਾਨੂੰ ਤਾਂ। ਉਹ ਕਹਿੰਦੀ, ਉਹ ਹੁੰਦਾ ਕੌਣ ਆ ਮੇਰੀ ਲਾਈਫ 'ਚ ਦਖਲਅੰਦਾਜ਼ੀ ਕਰਨ ਵਾਲਾ? ਤਾਂ ਡਾਕਟਰ ਉਹਨੂੰ ਪੁੱਛਦਾ ਵੀ ਕੌਣ ਹੈ ਉਹ? ਤਾਂ ਉਹ ਦੱਸਦੀ ਆ ਕਿ ਉਹ ਮੇਰਾ ਪਤੀ ਆ ਜਿਹਨੇ ਮੈਨੂੰ ਉਦੋਂ ਛੱਡਿਆ ਜਦੋਂ ਮੈਨੂੰ ਉਹਦੀ ਸਭ ਤੋਂ ਵੱਧ ਲੋੜ ਸੀ। ਤਾਂ ਡਾਕਟਰ ਸੀਮਾ ਨੂੰ ਕਹਿੰਦਾ ਕਿ ਦੇਖ ਸੀਮਾ, ਤੇਰੇ ਲਈ ਹੁਣ ਸਭ ਤੋਂ ਜ਼ਰੂਰੀ ਤੂੰ ਤੇ ਤੇਰਾ ਬੱਚਾ ਦੋਨਾਂ ਦੀ ਸਿਹਤ ਆ, ਵੀ ਰਿਸ਼ਤੇ ਤਾਂ ਜਿਹੜੇ ਵਿਗੜੇ ਹੋਏ ਆ ਉਹ ਠੀਕ ਹੋ ਸਕਦੇ ਹੁੰਦੇ ਆ, ਜੇ ਤੁਹਾਡੇ ਪਤੀ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਤੇ ਫੇਰ ਹੀ ਉਹ ਹੈ ਨਾ ਆਏ ਹੈਗੇ, ਚੱਲ ਕੋਈ ਗੱਲ ਨਹੀਂ, ਤੁਸੀਂ ਟੈਸਟ ਕਰਾਓ। ਚਲੋ ਸੀਮਾ ਨੂੰ ਬੜੇ ਪਿਆਰ ਨਾਲ ਸਮਝਾਉਂਦਾ ਤੇ ਸੀਮਾ ਸਮਝ ਜਾਂਦੀ ਆ। ਚਲੋ ਸਾਰੇ ਟੈਸਟ ਵਗੈਰਾ ਹੋ ਜਾਂਦੇ ਆ ਤੇ ਡਾਕਟਰ ਉਹਨੂੰ ਦਵਾਈ ਦੇ ਦਿੰਦੇ ਆ। ਉਹਨੂੰ ਕਹਿੰਦੇ ਆ ਵੀ ਤੂੰ ਰੈਸਟ ਰੱਖਣੀ ਆ, ਇਸ ਤੋਂ ਬਾਅਦ ਜਿਹੜੀ ਤੇਰੀ ਸਿਹਤ ਆ ਉਹ ਜ਼ਿਆਦਾ ਵਿਗੜ ਸਕਦੀ ਆ। ਚਲੋ ਸੀਮਾ ਉੱਥੋਂ ਜਾਂਦੀ ਆ ਤੇ ਉਸ ਤੋਂ ਬਾਅਦ ਵਿਵੇਕ ਫਿਰ ਡਾਕਟਰ ਕੋਲ ਆਉਂਦਾ ਤੇ ਪੁੱਛਦਾ ਵੀ ਕੀ ਕੀ ਦਿੱਕਤ ਆ ਹੈ ਨਾ ਸੀਮਾ ਨੂੰ। ਉਹ ਕਹਿੰਦਾ ਵੀ ਉਹਨਾਂ ਦਾ ਬੀ ਪੀ ਕਾਫੀ ਹਾਈ ਹੁੰਦਾ ਤੇ ਬੱਚੇ ਦੀ ਧੜਕਣ ਆ ਉਹਦੇ ਨਾਲ ਘੱਟ ਜਾਂਦੀ ਆ, ਤੇ ਇਸ ਕਰਕੇ ਬੱਚੇ ਨੂੰ ਰਿਸਕ ਹੋ ਸਕਦਾ, ਵੀ ਉਹਨਾਂ ਨੂੰ ਦਵਾਈ ਦੀ, ਕੇਅਰ ਦੀ ਤੇ ਬੈੱਡ ਰੈਸਟ ਦੀ ਲੋੜ ਆ। ਤੇ ਚਲੋ ਉਹ ਕਹਿੰਦਾ ਵੀ ਉਹਨੇ ਐਡਰੈਸ ਕਿਹੜਾ ਲਿਖਾਇਆ ਹੁਣ?
ਉਹ ਐਡਰੈਸ ਦੱਸ ਦਿੰਦੇ ਆ। ਤੇ ਉਸ ਤੋਂ ਬਾਅਦ ਵਿਵੇਕ ਆ ਜਿਹੜਾ ਉਹ ਫਲ ਫਰੂਟ ਖਰੀਦਦਾ ਤੇ ਗੱਡੀ ਹੈ ਨਾ ਆਪਦੀ ਲੈ ਕੇ ਜਾਂਦਾ ਤੇ ਜਿੱਥੇ ਸੀਮਾ ਰਹਿੰਦੀ ਹੁੰਦੀ ਆ ਉੱਥੇ ਚਲਿਆ ਜਾਂਦਾ। ਚਲੋ ਸੀਮਾ ਦੇ ਘਰ ਦਾ ਦਰਵਾਜ਼ਾ ਖੋਲ੍ਹਦਾ। ਸੀਮਾ ਇੱਕ ਬਹੁਤ ਪੁਰਾਣੇ ਜਿਹੇ ਘਰ ਦੇ ਵਿੱਚ ਰਹਿ ਰਹੀ ਆ ਤੇ ਉਹਦੀ ਹਾਲਤ ਵੇਖ ਕੇ ਉਹ ਨਾ ਸੁੰਨ ਹੀ ਰਹਿ ਜਾਂਦਾ, ਕਿਉਂਕਿ ਘਰ ਬਹੁਤ ਖਸਤਾ ਹਾਲਤ ਵਾਲਾ ਸੀ। ਚਲੋ ਉਹ ਡਰਦਾ ਡਰਦਾ ਹੌਲੀ ਹੌਲੀ ਅੰਦਰ ਜਾਂਦਾ ਤੇ ਸੀਮਾ ਆਪਣੇ ਕਮਰੇ ਦੇ ਵਿੱਚ ਸੜੇ ਜਿਹੇ ਬੈੱਡ 'ਤੇ ਪਈ ਹੁੰਦੀ ਹੈ, ਜਿਹੜਾ ਕਿ ਬਹੁਤ ਮੈਲੇ ਕੁਚੈਲੇ ਗੱਦਿਆਂ ਨਾਲ ਉੱਤੇ ਪਏ ਸੀ ਤੇ ਜਿਵੇਂ ਇੱਕ ਬਹੁਤ ਗਰੀਬ ਹੈ ਨਾ ਘਰ ਹੁੰਦਾ ਤੇ ਜਿਨ੍ਹਾਂ ਨੇ ਮਤਲਬ ਕੱਪੜੇ ਵੀ ਕਦੇ ਧੋਤੇ ਨਹੀਂ ਹੁੰਦੇ। ਸੀਮਾ ਪਈ ਉਹਦੇ ਦਰਦ ਹੋ ਰਿਹਾ ਹੁੰਦਾ। ਤੇ ਚਲੋ ਉਸ ਤੋਂ ਬਾਅਦ ਵਿਵੇਕ ਸੀਮਾ ਨੂੰ ਕਹਿੰਦਾ, ਸੀਮਾ। ਉਹ ਕਹਿੰਦੀ ਵੀ ਤੁਸੀਂ ਇੱਥੇ ਕੀ ਲੈਣ ਆਏ ਹੋ, ਕਿਹਨੂੰ ਪੁੱਛ ਕੇ ਆਏ ਹੋ ਤੁਸੀਂ, ਨਾਲੇ ਤੁਹਾਨੂੰ ਐਡਰੈਸ ਕਿਵੇਂ ਪਤਾ ਲੱਗਿਆ? ਉਹ ਕਹਿੰਦਾ, ਸੀਮਾ ਤੂੰ ਸਾਰੀਆਂ ਗੱਲਾਂ ਛੱਡ, ਤੂੰ ਮੇਰੀ ਗੱਲ ਸੁਣ ਧਿਆਨ ਨਾਲ। ਤੇ ਉਸ ਤੋਂ ਬਾਅਦ ਉਹ ਕਹਿੰਦੀ ਵੀ ਤੈਨੂੰ ਕੀ ਲੋੜ ਪਈ ਆ ਹੁਣ ਤੂੰ ਹਮਦਰਦੀ ਦਿਖਾਉਣਾ, ਜਦੋਂ ਮੈਨੂੰ ਸਭ ਤੋਂ ਵੱਧ ਤੇਰੀ ਲੋੜ ਸੀ ਉਦੋਂ ਤੂੰ ਮੈਨੂੰ ਛੱਡਿਆ। ਉਹ ਕਹਿੰਦਾ ਕਿ ਤੂੰ ਮੈਨੂੰ ਇਹ ਨਹੀਂ ਦੱਸਿਆ ਕਿ ਮੈਂ ਪ੍ਰੈਗਨੈਂਟ ਆ। ਉਹ ਕਹਿੰਦੀ ਕਿ ਤੈਨੂੰ ਕੀ ਫਰਕ ਪੈਣਾ ਸੀ? ਉਹ ਕਹਿੰਦਾ ਠੀਕ ਆ, ਮੈਨੂੰ ਫਰਕ ਸ਼ਾਇਦ ਉਦੋਂ ਨਾ ਪੈਂਦਾ, ਪਰ ਹੁਣ ਤਾਂ ਮੈਨੂੰ ਪਿਆ ਨਾ। ਮੈਨੂੰ ਨਹੀਂ ਪਤਾ ਸੀ ਸੀਮਾ ਕਿ ਤੂੰ ਪ੍ਰੈਗਨੈਂਟ ਆ। ਉਹ ਕਹਿੰਦੀ ਮੈਨੂੰ ਵੀ ਨਹੀਂ ਪਤਾ ਸੀ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ। ਉਹ ਕਹਿੰਦਾ ਵੀ ਮੈਨੂੰ ਮਾਫ ਕਰ ਦੇ ਹੈ ਨਾ, ਵੀ ਮੈਂ ਤੈਨੂੰ ਚੀਟ ਕੀਤਾ, ਜਿਹੜੀ ਕੁੜੀ ਕਰਕੇ ਮੈਂ ਤੈਨੂੰ ਛੱਡਿਆ ਉਹ ਕੁੜੀ ਵੀ ਮੈਨੂੰ ਛੱਡ ਚੁੱਕੀ ਆ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ, ਭਾਵੇਂ ਕਿ ਆਪਣਾ ਤਲਾਕ ਨਹੀਂ ਹੋਇਆ, ਆਪਾਂ ਅਲੱਗ-ਅਲੱਗ ਰਹਿੰਦੇ ਸੀ, ਮੈਂ ਕਿਸੇ ਹੋਰ ਕੁੜੀ ਨਾਲ ਰਿਲੇਸ਼ਨ ਦੇ ਵਿੱਚ ਸੀ, ਪਰ ਕੀ ਆਪਾਂ ਇੱਕ ਨਵੀਂ ਸ਼ੁਰੂਆਤ ਕਰ ਸਕਦੇ ਹਾਂ? ਦੇਖ ਸੀਮਾ, ਤੇਰੇ ਪੇਟ ਦੇ ਵਿੱਚ ਮੇਰਾ ਬੱਚਾ ਪਲ ਰਿਹਾ ਤੇ ਐਜ਼ ਆ ਹਸਬੈਂਡ ਤੇ ਐਜ਼ ਆ ਫਾਦਰ ਮੇਰਾ ਫਰਜ਼ ਬਣਦਾ ਮੈਂ ਤੇਰੀ ਕੇਅਰ ਕਰਾਂ। ਮੈਂ ਡਾਕਟਰ ਨਾਲ ਗੱਲ ਕਰਕੇ ਆਇਆ, ਤੇਰੀ ਸਿਹਤ ਠੀਕ ਨਹੀਂ, ਬੱਚੇ ਦੀ ਜਾਨ ਨੂੰ ਤੇਰੀ ਜਾਨ ਨੂੰ ਖਤਰਾ ਤੇ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ। ਪਲੀਜ਼ ਤੂੰ ਮੈਨੂੰ ਆਪਣੀ ਗਲਤੀ ਸੁਧਾਰਨ ਦਾ ਇੱਕ ਮੌਕਾ ਦੇ ਦੇ। ਚਲੋ ਸੀਮਾ ਕੁਛ ਵੀ ਨਹੀਂ ਬੋਲਦੀ। ਉਹ ਕਹਿੰਦਾ ਕਿ ਮੈਂ ਤੈਨੂੰ ਘਰ ਲਿਜਾਣਾ ਚਾਹੁੰਦਾ। ਉਹ ਕਹਿੰਦੀ ਵੀ ਨਹੀਂ, ਮੈਂ ਕਦੇ ਵੀ ਉਸ ਘਰੇ ਨਹੀਂ ਜਾਊਂਗੀ। ਉਹ ਕਹਿੰਦਾ ਵੀ ਦੇਖ, ਘਰੇ ਤਾਂ ਤੈਨੂੰ ਜਾਣਾ ਪਊਗਾ, ਵੀ ਇੱਥੇ ਤੂੰ ਇਹੋ ਜਿਹੀ ਹਾਲਤ ਦੇ ਵਿੱਚ ਰਵੇਂਗੀ ਤਾਂ ਤੂੰ ਹੋਰ ਬਿਮਾਰ ਹੋਵੇਂਗੀ, ਵੀ ਮੈਂ ਤੇਰੇ ਤੇ ਕੋਈ ਅਹਿਸਾਨ ਨਹੀਂ ਕਰ ਰਿਹਾ। ਤੇ ਉਹ ਪੁੱਛਦਾ ਨਾਲੇ ਵੀ ਤੂੰ ਪਹਿਲਾਂ ਤਾਂ ਉੱਥੇ ਰਹਿੰਦੀ ਸੀਗੀ ਜਿੱਥੇ ਤੇਰੇ ਮੰਮੀ ਪਾਪਾ ਸੀ, ਤੇਰੇ ਭਰਾ ਭਰਜਾਈ, ਵੀ ਹੁਣ ਤੂੰ ਇੱਥੇ ਕਿਉਂ ਰਹਿਣੀ ਆ, ਨਾਲੇ ਇਕੱਲੀ ਰਹਿਣੀ ਆ? ਸੀਮਾ ਫਿਰ ਕਹਿੰਦੀ ਆ ਕਿ ਹਾਂ, ਜਦੋਂ ਤੂੰ ਮੈਨੂੰ ਛੱਡਤਾ ਤੇ ਮੈਂ ਗਰਭਵਤੀ ਹੋ ਗਈ ਤਾਂ ਮੈਂ ਆਪਣੇ ਭਰਾ ਭਰਜਾਈਆਂ ਨੂੰ ਬੋਝ ਲੱਗਣ ਲੱਗ ਗਈ। ਮੇਰੀਆਂ ਭਰਜਾਈਆਂ ਕਹਿੰਦੀਆਂ ਸੀ ਵੀ ਪਹਿਲਾਂ ਇਹਦੀ ਡਿਲੀਵਰੀ 'ਤੇ ਪੈਸੇ ਲੱਗਣਗੇ, ਫਿਰ ਇਹਦਾ ਬੱਚਾ ਹੋਊਗਾ, ਬੱਚੇ ਦੇ ਖਰਚੇ ਵਧਣਗੇ, ਵੱਡਾ ਹੋਊਗਾ, ਵੀ ਐਂ ਤਾਂ ਆਪਾਂ ਇਹਨੂੰ ਰੱਖ ਨਹੀਂ ਸਕਦੇ। ਜਦੋਂ ਉਹ ਬੁੜਬੁੜ ਕਰਨ ਲੱਗੀਆਂ ਤਾਂ ਉਸ ਸਦਮੇ ਦੇ ਵਿੱਚ ਮੇਰੇ ਮੰਮੀ ਪਾਪਾ ਇਸ ਦੁਨੀਆ ਤੋਂ ਚਲੇ ਗਏ ਤੇ ਉਸ ਤੋਂ ਬਾਅਦ ਤਾਂ ਮੇਰੀਆਂ ਭਰਜਾਈਆਂ ਨੂੰ ਖੁੱਲ੍ਹ ਹੋ ਗਈ, ਉਹ ਮੇਰੇ ਨਾਲ ਜ਼ਿਆਦਾ ਹੀ ਬੁਰਾ ਵਿਵਹਾਰ ਕਰਨ ਲੱਗੀਆਂ। ਤੇ ਮੇਰੇ ਭਰਾ ਨੇ ਮੈਨੂੰ ਇਹ ਕਹਿਤਾ ਵੀ ਜੇ ਤੂੰ ਇੱਥੇ ਬੈਠੀ ਰਹੀ ਤਾਂ ਸਾਡੇ ਘਰ ਆ ਜਿਹੜੇ ਉਹ ਟੁੱਟ ਜਾਣਗੇ, ਵੀ ਤੂੰ ਆਪਦਾ ਕਿਤੇ ਹੋਰ ਟਿਕਾਣਾ ਵੇਖ ਲਾ। ਇਸ ਕਰਕੇ ਮੈਂ ਇੱਥੇ ਆ ਕੇ ਰਹਿਣ ਲੱਗੀ ਹਾਂ ਤੇ ਉਹਨਾਂ ਨੂੰ ਨਹੀਂ ਪਤਾ ਵੀ ਮੈਂ ਇੱਥੇ ਰਹਿਣੀ ਆ, ਕਿਉਂਕਿ ਮੈਨੂੰ ਇਸ ਗੱਲ ਦਾ ਗੁੱਸਾ ਉਹਨਾਂ ਨਾਲ ਵੀ ਵੀ ਜਦੋਂ ਉਹਨਾਂ ਨੇ ਇਸ ਟਾਈਮ 'ਚ ਮੇਰਾ ਸਾਥ ਨਹੀਂ ਦਿੱਤਾ। ਮੇਰੀ ਹਾਲਤ ਨਹੀਂ ਠੀਕ, ਪਰ ਮੈਨੂੰ ਕੰਮ ਕਰਨਾ ਪੈ ਰਿਹਾ ਕਿਉਂਕਿ ਮੈਂ ਆਪਣੇ ਬੱਚੇ ਲਈ ਕਰ ਰਹੀ ਹਾਂ।
ਤਾਂ ਫਿਰ ਵਿਵੇਕ ਆ ਜਿਹੜਾ ਉਹ ਉੱਥੇ ਹੀ ਰੋਣ ਲੱਗ ਜਾਂਦਾ ਤੇ ਉਹਨੂੰ ਕਹਿੰਦਾ, ਸੀਮਾ, ਮੈਂ ਬਹੁਤ ਵੱਡਾ ਗੁਨਾਹਗਾਰ ਹਾਂ, ਪਲੀਜ਼ ਮੈਨੂੰ ਮਾਫ ਕਰ ਦੇ, ਨਹੀਂ ਤਾਂ ਮੈਂ ਸਾਰੀ ਉਮਰ ਆਪਣੇ ਆਪ ਨਾਲ ਵੀ ਅੱਖ ਮਿਲਾਉਣ ਜੋਗਾ ਨਹੀਂ ਰਹੂੰ, ਤੇ ਚੱਲ ਮੇਰੇ ਨਾਲ। ਚਲੋ ਉਹ ਪਿਆਰ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਸਮਝਾ ਕੇ ਗੱਡੀ ਦੇ ਵਿੱਚ ਬਿਠਾਉਂਦਾ ਤੇ ਆਪਣੇ ਘਰ ਲੈ ਆਉਂਦਾ। ਘਰ ਆ ਕੇ ਚਲੋ ਉਹ ਆਪਣੀ ਮਾਂ ਨੂੰ ਦੱਸਦਾ ਕਿ ਦੇਖ ਮਾਂ, ਤੇਰੀ ਨੂੰਹ ਆ ਗਈ ਆ। ਤੇ ਆਪਣੀ ਨੂੰਹ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਵਿਵੇਕ ਦੀ ਮਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਆ ਕਿ ਵਿਵੇਕ, ਤੂੰ ਸੱਚੀ ਬਦਲ ਗਿਆ, ਤੂੰ ਉਹੀ ਵਿਵੇਕ ਆ ਮੇਰਾ ਪੁੱਤ ਜਿਹਨੂੰ ਮੈਂ ਇੰਨਾ ਸਮਝਾਇਆ ਸੀ ਤੇ ਸਮਝਿਆ ਨਹੀਂ ਸੀ। ਤੇ ਚਲੋ ਵਿਵੇਕ ਆ ਜਿਹੜਾ ਉਹ ਕਹਿੰਦਾ ਕਿ ਹਾਂ ਮਾਂ, ਮੈਂ ਉਹੀ ਵਿਵੇਕ ਆ ਤੇ ਸੀਮਾ ਦੀ ਇਸ ਹਾਲਤ ਦਾ ਜ਼ਿੰਮੇਵਾਰ ਵੀ ਮੈਂ ਆ, ਪਰ ਮੈਂ ਆਪਣੀ ਗਲਤੀ ਸੁਧਾਰਨਾ ਚਾਹੁੰਦਾ। ਸੀਮਾ ਦੀ ਹਾਲਤ ਠੀਕ ਨਹੀਂ, ਮੈਂ ਡਾਕਟਰ ਨੂੰ ਮਿਲ ਕੇ ਆਇਆ ਤੇ ਦੇਖ ਇਹ ਪ੍ਰੈਗਨੈਂਟ ਹੈਗੀ ਤੇ ਇਹਨੂੰ ਸਭ ਤੋਂ ਵੱਧ ਲੋੜ ਆਪਣੀ ਆ। ਉਹ ਕਹਿੰਦੀ ਵੀ ਮੈਂ ਤਾਂ ਤੈਨੂੰ ਉਦੋਂ ਹੀ ਕਿਹਾ ਸੀ। ਚਲੋ ਉਸ ਤੋਂ ਬਾਅਦ ਉਹ ਕਹਿੰਦਾ ਵੀ ਮਾਂ ਮਾਫ ਕਰ ਦੇ, ਅੱਜ ਤੋਂ ਬਾਅਦ ਸੀਮਾ ਇੱਥੇ ਹੀ ਰਹੂਗੀ। ਸੀਮਾ ਦੀ ਸੱਸ ਚਾਈਂ ਚਾਈਂ ਬਾਜ਼ਾਰ ਜਾਂਦੀ ਆ, ਆਪਣੀ ਨੂੰਹ ਵਾਸਤੇ ਕੱਪੜੇ ਲੈ ਕੇ ਆਉਂਦੀ ਆ। ਉਹਨੂੰ ਕਹਿੰਦੀ ਆ ਕਿ ਅੱਜ ਤੋਂ ਬਾਅਦ ਵਧੀਆ ਹੀ ਕੱਪੜੇ ਪਹਿਨਣੇ ਆ, ਉਹਦੇ ਖਾਣ ਪੀਣ ਦਾ ਖਿਆਲ ਰੱਖਿਆ ਜਾਂਦਾ, ਟਰੀਟਮੈਂਟ ਆ ਜਿਹੜਾ ਉਹ ਸਮੇਂ-ਸਮੇਂ 'ਤੇ ਕਰਵਾਇਆ ਜਾਂਦਾ। ਤੇ ਨੌਵਾਂ ਮਹੀਨਾ ਸੀਮਾ ਦਾ ਪੂਰਾ ਹੋ ਜਾਂਦਾ। ਉਸ ਤੋਂ ਬਾਅਦ ਉਹ ਇੱਕ ਬਹੁਤ ਪਿਆਰੇ ਬੇਟੇ ਨੂੰ ਜਨਮ ਦਿੰਦੀ ਆ ਤੇ ਬੇਟੇ ਦੇ ਜਨਮ ਤੋਂ ਬਾਅਦ ਜਿਹੜਾ ਵਿਵੇਕ ਆ ਉਹ ਵੀ ਬੜਾ ਖੁਸ਼ ਹੁੰਦਾ। ਉਹ ਹੋਸਪਿਟਲ ਦੇ ਵਿੱਚ ਆਪਣੇ ਬੇਟੇ ਨੂੰ ਚੁੱਕਦਾ, ਉਹਦਾ ਮੱਥਾ ਚੁੰਮਦਾ ਤੇ ਉਹਦੀਆਂ ਅੱਖਾਂ 'ਚ ਹੰਝੂ ਆ ਜਾਂਦੇ ਆ। ਫਿਰ ਉਹ ਸੀਮਾ ਨੂੰ ਮਿਲਣ ਜਾਂਦਾ ਤੇ ਸੀਮਾ ਨੂੰ ਕਹਿੰਦਾ ਕਿ ਸੀਮਾ, ਤੂੰ ਠੀਕ ਆ ਨਾ? ਉਹ ਕਹਿੰਦੀ ਹਾਂ, ਮੈਂ ਬਿਲਕੁਲ ਠੀਕ ਆ, ਤੁਹਾਡੇ ਹੁੰਦੇ ਮੈਨੂੰ ਕੀ ਹੋ ਸਕਦਾ। ਜਦੋਂ ਸੀਮਾ ਇੰਨਾ ਕਹਿੰਦੀ ਆ ਤਾਂ ਵਿਵੇਕ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ ਆ। ਉਹ ਕਹਿੰਦਾ ਅੱਜ ਤੋਂ ਬਾਅਦ ਮੇਰੀ ਦੁਨੀਆ ਤੁਸੀਂ ਹੋ ਤੇ ਮੇਰਾ ਬੇਟਾ, ਵੀ ਮੈਨੂੰ ਮਾਫ ਕਰ ਦੇ। ਉਹ ਕਹਿੰਦੀ ਵਾਰ-ਵਾਰ ਮਾਫੀਆਂ ਨਾ ਮੰਗੋ। ਚਲੋ ਦੋ ਤਿੰਨ ਦਿਨ ਹਸਪਤਾਲ 'ਚ ਰੱਖਣ ਤੋਂ ਬਾਅਦ ਉਹਨੂੰ ਘਰ ਭੇਜ ਦਿੱਤਾ ਜਾਂਦਾ। ਵਿਵੇਕ ਸੀਮਾ ਨੂੰ ਘਰ ਲੈ ਆਉਂਦਾ। ਘਰੇ ਉਹਦਾ ਖਾਸ ਖਿਆਲ ਰੱਖਿਆ ਜਾਂਦਾ, ਕੰਮ ਵਾਲੀ ਲੱਗੀ ਹੁੰਦੀ ਆ, ਉਹਦੇ ਖਾਣ ਪੀਣ 'ਤੇ ਬਹੁਤ ਧਿਆਨ ਦਿੱਤਾ ਜਾਂਦਾ। ਤੇ ਤਿੰਨ ਕੁ ਮਹੀਨਿਆਂ ਦੇ ਵਿੱਚ ਸੀਮਾ ਜਿਹੜੀ ਉਹ ਬਹੁਤ ਵਧੀਆ ਹੋ ਜਾਂਦੀ ਆ, ਕਿਉਂਕਿ ਸਜੇਰੀਅਨ ਹੋਇਆ ਸੀ, ਸੈੱਟ ਹੋ ਜਾਂਦੀ ਆ। ਤੇ ਉਹਨਾਂ ਦਾ ਜਿਹੜਾ ਬੱਚਾ ਗਾ ਉਹ ਵੀ ਬੜਾ ਪਿਆਰਾ ਹੁੰਦਾ। ਉਹ ਆਪਣੇ ਬੱਚੇ ਦਾ ਨਾਮ ਨੂਰ ਰੱਖਦੇ ਆ ਤੇ ਨੂਰ ਨੂੰ ਬੜਾ ਪਿਆਰ ਕਰਦੇ ਆ। ਤੇ ਤਿੰਨ ਕੁ ਮਹੀਨਿਆਂ ਬਾਅਦ ਹੈ ਨਾ ਇੱਕ ਦਿਨ ਸ਼ਾਮ ਨੂੰ ਜਦੋਂ ਵਿਵੇਕ ਆਪਣੇ ਕੰਮ ਤੋਂ ਆਉਂਦਾ ਤਾਂ ਸੀਮਾ ਜਿਹੜੀ ਉਹ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਹੋਈ ਹੁੰਦੀ ਆ ਤੇ ਆਪਣੇ ਬੱਚੇ ਨੂੰ ਗੋਦ 'ਚ ਲੈ ਕੇ ਘਰ ਦੇ ਵਿੱਚ ਗੇੜੇ ਦੇ ਰਹੀ ਹੁੰਦੀ ਆ। ਤੇ ਜਦੋਂ ਵਿਵੇਕ ਆਉਂਦਾ ਤੇ ਆਪਣੀ ਪਤਨੀ ਨੂੰ ਐਂ ਤਿਆਰ ਹੋਇਆ ਸਜਿਆ ਸੰਵਰਿਆ ਵੇਖਦਾ ਤਾਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਸੀਮਾ ਬਹੁਤ ਸੋਹਣੀ ਲੱਗ ਰਹੀ ਸੀ। ਤੇ ਇੱਕ ਮਰਦ ਹੈ ਨਾ ਜਦੋਂ ਆਪਣੀ ਘਰ ਵਾਲੀ ਨੂੰ ਉਹਦੇ ਬੱਚੇ ਨੂੰ ਕੁੱਛੜ ਚੁੱਕਿਆ ਵੇਖਦਾ, ਬਾਹਾਂ 'ਤੇ ਚੁੱਕਿਆ ਵੇਖਦਾ, ਤਾਂ ਉਹਨੂੰ ਉਹ ਔਰਤ, ਉਹ ਪਤਨੀ ਹੋਰ ਵੀ ਸੋਹਣੀ ਲੱਗਣ ਲੱਗ ਜਾਂਦੀ ਆ। ਇਸੇ ਤਰ੍ਹਾਂ ਵਿਵੇਕ ਨੂੰ ਲੱਗਿਆ। ਉਹ ਸੀਮਾ ਦੇ ਕੋਲ ਆਉਂਦਾ ਤੇ ਉਹਦੀ ਅੱਖ ਦੇ ਵਿੱਚੋਂ ਪਾਏ ਕੱਜਲ ਨੂੰ ਕੱਢ ਕੇ, ਹੈ ਨਾ, ਤੇ ਉਹਦੇ ਕੰਨ ਦੇ ਪਿਛਲੇ ਪਾਸੇ ਲਾ ਦਿੰਦਾ। ਕਹਿੰਦਾ ਕਿ ਸੀਮਾ, ਅੱਜ ਤਾਂ ਤੂੰ ਅਸਮਾਨ ਤੋਂ ਉਤਰੀ ਪਰੀ ਲੱਗ ਰਹੀ ਆ, ਕਾਲਾ ਟਿੱਕਾ ਲਾ ਕੇ ਰੱਖਿਆ ਕਰ, ਨਹੀਂ ਤਾਂ ਨਜ਼ਰ ਲੱਗ ਜੂਗੀ। ਉਹ ਕਹਿੰਦੀ, ਅੱਛਾ, ਹੁਣ ਮਸਕੇ ਲਗਾਏ ਜਾ ਰਹੇ ਆ। ਉਹ ਕਹਿੰਦਾ, ਨਹੀਂ, ਮਸਕੇ ਨਹੀਂ ਲਗਾ ਰਿਹਾ, ਮੈਂ ਬਿਲਕੁਲ ਸੱਚ ਕਹਿ ਰਿਹਾ। ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਦੇਖ, ਤੇਰੇ ਆਉਣ ਨਾਲ ਇਸ ਘਰ ਦੇ ਵਿੱਚ ਕਿੰਨੀ ਰੌਣਕ ਤੇ ਖੁਸ਼ੀਆਂ ਆ ਗਈਆਂ, ਪਲੀਜ਼ ਤੂੰ ਮੈਨੂੰ ਦੁਬਾਰਾ ਤੋਂ ਅਪਣਾ ਲਾ। ਉਹ ਕਹਿੰਦੀ ਕਿ ਵਿਵੇਕ, ਮੈਂ ਤੈਨੂੰ ਅਪਣਾ ਹੀ ਚੁੱਕੀ ਹਾਂ, ਠੀਕ ਆ, ਮੈਂ ਤੇਰੇ ਨਾਲ ਓਨੀ ਗੱਲ ਨਹੀਂ ਕਰਦੀ, ਪਰ ਇਹਦਾ ਮਤਲਬ ਇਹ ਨਹੀਂ ਕਿ ਮੇਰੇ ਦਿਲ 'ਚ ਤੇਰੇ ਪ੍ਰਤੀ ਪਿਆਰ ਨਹੀਂ। ਉਹ ਕਹਿੰਦਾ, ਫਿਰ ਜੇ ਪਿਆਰ ਹੈ ਤਾਂ ਇਜ਼ਹਾਰ ਕਿਉਂ ਨਹੀਂ, ਵੀ ਤੂੰ ਗੱਲਾਂ ਕਿਉਂ ਨਹੀਂ ਕਰਦੀ, ਤੂੰ ਖੁੱਲ੍ਹ ਕੇ ਮੇਰੇ ਨਾਲ ਗੱਲ ਕਰਿਆ ਕਰ, ਤੂੰ ਪਿਛਲਾ ਚੈਪਟਰ ਜਿਹੜਾ ਆਪਣੀ ਲਾਈਫ ਦਾ ਉਹ ਰਿਹਾ ਦਸ ਮਹੀਨਿਆਂ ਦਾ, ਗਿਆਰਾਂ ਮਹੀਨਿਆਂ ਦਾ, ਉਹਨੂੰ ਕੱਢ ਦੇ। ਉਹ ਕਹਿੰਦੀ ਵੀ ਦੇਖ ਵਿਵੇਕ, ਚੰਗੀਆਂ ਤੇ ਮਾੜੀਆਂ ਯਾਦਾਂ ਹਮੇਸ਼ਾ ਇਨਸਾਨ ਦੇ ਨਾਲ ਚੱਲਦੀਆਂ ਨੇ, ਪਰ ਮੈਂ ਉਹਨਾਂ ਨੂੰ ਭੁਲਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਤੇ ਸਭ ਤੋਂ ਵੱਡੀ ਗੱਲ, ਹੁਣ ਮੈਨੂੰ ਕੋਈ ਇਸ ਗੱਲ ਦਾ ਉਹ ਨਹੀਂ ਹੈਗਾ, ਤੇਰੇ ਨਾਲ ਕੋਈ ਸ਼ਿਕਵਾ ਨਹੀਂ, ਮੈਂ ਬਹੁਤ ਖੁਸ਼ ਹਾਂ। ਫਿਰ ਜਿਹੜੀ ਵਿਵੇਕ ਦੀ ਮਾਂ, ਉਹ ਆਪਣੇ ਪੋਤੇ ਨੂੰ ਚੁੱਕ ਚੁੱਕ ਕੇ ਖੜਾਉਂਦੀ ਆ ਤੇ ਸੀਮਾ ਘਰ ਸੰਭਾਲਦੀ ਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫਿਰ ਤੋਂ ਖੁਸ਼ੀਆਂ ਆ ਗਈਆਂ। ਤੇ ਵਿਵੇਕ ਜਦੋਂ ਆਪਣੀ ਮਾਂ ਤੇ ਘਰ ਵਾਲੀ ਕੋਲ ਬਹਿ ਬਹਿੰਦਾ ਤੇ ਕਹਿੰਦਾ, ਹਨਾ, ਵੀ ਜਿਹੜਾ ਰਿਸ਼ਤਾ ਇੱਕ ਵਾਰ ਜੁੜ ਚੁੱਕਿਆ ਹੁੰਦਾ, ਆਪਣਾ ਲਾਈਫ ਪਾਰਟਨਰ ਆਪਣੇ ਲਈ ਸਭ ਤੋਂ ਵੱਧ ਜ਼ਰੂਰੀ ਹੁੰਦਾ, ਤੇ ਜੇ ਉਹਦੇ ਨਾਲ ਕਿਤੇ ਮਨ ਮੁਟਾਵ ਆ ਤਾਂ ਉਹ ਬਹਿ ਕੇ ਨਿਬੇੜਨਾ ਚਾਹੀਦਾ। ਜਿਵੇਂ ਮੈਂ ਸੀਮਾ ਨੂੰ ਇਗਨੋਰ ਕਰਤਾ ਸੀ, ਛੱਡਤਾ ਸੀ, ਇਸ ਤਰ੍ਹਾਂ ਨਹੀਂ ਕਿਸੇ ਨੂੰ ਕਰਨਾ ਚਾਹੀਦਾ। ਚਲੋ ਮੈਨੂੰ ਟਾਈਮ ਸਿਰ ਮੱਤ ਆ ਗਈ ਤੇ ਮੈਂ ਆਪਣਾ ਟੁੱਟਦਾ ਘਰ ਬਚਾ ਲਿਆ। ਤੇ ਫਿਰ ਉਹ ਸੋਚਦਾ ਵੀ ਤਾਨੀਆਂ ਵਰਗੀਆਂ ਕੁੜੀਆਂ, ਹਨਾ, ਜਿਨ੍ਹਾਂ ਨੇ ਐਸ਼ੋ ਆਰਾਮ ਦੀ ਜ਼ਿੰਦਗੀ ਵੇਖੀ ਹੁੰਦੀ ਆ, ਵੀ ਉਹਨਾਂ ਨੂੰ ਜ਼ਿੰਮੇਵਾਰੀਆਂ ਦਾ ਤੇ ਫੀਲਿੰਗਾਂ ਦਾ ਕੀ ਪਤਾ ਹੁੰਦਾ, ਵੀ ਉਹਨੂੰ ਦੱਸਣ ਦੇ ਬਾਵਜੂਦ ਵੀ ਉਹ ਮੈਨੂੰ ਛੱਡ ਕੇ ਚਲੀ ਗਈ ਤੇ ਸੀਮਾ ਨੇ ਵੀ ਉਹਦੇ ਨਾਲ ਹੁੰਦੇ ਹੋਏ ਮੈਨੂੰ ਜਰ ਜਰਿਆ ਤੇ ਮੈਨੂੰ ਫਿਰ ਤੋਂ ਅਪਣਾ ਲਿਆ। ਤੇ ਹੁਣ ਸੀਮਾ ਤੇ ਵਿਵੇਕ ਦੇ ਰਿਸ਼ਤੇ ਦੀ ਇੱਕ ਨਵੀਂ ਸ਼ੁਰੂਆਤ ਹੋ ਚੁੱਕੀ ਸੀ, ਨਵਾਂ ਪਰਿਵਾਰ ਉਹਨਾਂ ਦਾ ਬਣ ਚੁੱਕਿਆ ਸੀ ਤੇ ਦੋਨੋਂ ਇੱਕ ਦੂਜੇ ਦੇ ਨਾਲ ਬਹੁਤ ਹੀ ਖੁਸ਼ ਰਹਿੰਦੇ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।